ਹਾਂਜੀ, ਹਾਸ ਰਾਸ ਦੀ ਅੱਜ ਤੁਹਾਨੂੰ ਇੱਕ ਕਹਾਣੀ ਸੁਣਾਉਂਦੇ ਹਾਂ। ਇੱਕ ਕਸਬੇ ਦੇ ਵਿੱਚ ਇੱਕ ਗਰੀਬ ਗਾਉਣ ਵਾਲਾ ਹੁੰਦਾ। ਇੰਨਾ ਸੁਰੀਲਾ ਹੁੰਦਾ ਕਿ ਜਦੋਂ ਵੀ ਉਹ ਗਾਉਂਦਾ, ਉਹਦੇ ਆਲੇ ਦੁਆਲੇ ਲੋਕਾਂ ਦਾ ਇਕੱਠ ਹੋ ਜਾਂਦਾ ਤੇ ਲੋਕ ਉਹਦੀ ਤਾਰੀਫ ਵੀ ਬੜੀ ਕਰਦੇ ਆ। ਪਰ ਉਹ ਵਿਚਾਰਾ ਘਰੋਂ ਇੰਨਾ ਗਰੀਬ ਹੁੰਦਾ ਕਿ ਇੱਕ ਛੋਟੀ ਜਿਹੀ ਝੌਂਪੜੀ ਹੁੰਦੀ ਆ ਉਹਦੀ ਤੇ ਘਰੇ ਇੱਕ ਦਾਣਾ ਵੀ ਨਹੀਂ ਹੁੰਦਾ ਖਾਣ ਨੂੰ। ਲੋਕ ਉਹਨੂੰ ਕਹਿੰਦੇ ਵੀ ਤੂੰ ਇੰਨਾ ਸੋਹਣਾ ਗਾਉਂਦਾ, ਤੂੰ ਇੱਕ ਵਾਰੀ ਰਾਜੇ ਦੇ ਦਰਬਾਰ ਦੇ ਵਿੱਚ ਜਾ ਕੇ ਕਿਉਂ ਨਹੀਂ ਗਾਉਂਦਾ? ਤਾਂ ਉੱਥੇ ਦਾ ਜਿਹੜਾ ਰਾਜਾ ਹੁੰਦਾ, ਉਹਦੇ ਬਾਰੇ ਲੋਕਾਂ ਦੇ ਵਿੱਚ ਇਹ ਪ੍ਰਚਲਿਤ ਹੁੰਦਾ ਵੀ ਇਹ ਜਿਹੜਾ ਰਾਜਾ ਇਹ ਥੋੜ੍ਹਾ ਜਿਹਾ ਕੰਜੂਸ ਆ, ਛੇਤੀ ਕਿਸੇ ਤੋਂ ਖੁਸ਼ ਨਹੀਂ ਹੁੰਦਾ। ਉਹਨੂੰ ਲੋਕ ਕਹਿੰਦੇ ਵੀ ਤੂੰ ਐਂ ਕਰ, ਇੱਕ ਵਾਰੀ ਕੋਸ਼ਿਸ਼ ਕਰ ਲਾ, ਕੀ ਪਤਾ ਰਾਜੇ ਨੂੰ ਤੇਰਾ ਗਾਉਣਾ ਪਸੰਦ ਆ ਜਾਵੇ ਤਾਂ ਤੈਨੂੰ ਕਿੰਨਾ ਸਾਰਾ ਇਨਾਮ ਮਿਲੂਗਾ। ਉਹ ਵੀ ਸੋਚਦਾ ਵੀ ਚੱਲ ਚੱਲਦੇ ਆਂ, ਆ ਗਿਆ ਪਸੰਦ ਤਾਂ ਵੀ ਠੀਕ ਆ, ਨਹੀਂ ਤਾਂ ਨਾ ਸਹੀ। ਹੁਣ ਉਹ ਗਵੱਈਆ ਰਾਜੇ ਦੇ ਦਰਬਾਰ ਦੇ ਵਿੱਚ ਪਹੁੰਚ ਜਾਂਦਾ ਤੇ ਉੱਥੇ ਜਾ ਕੇ ਰਾਜੇ ਨੂੰ ਕਹਿੰਦਾ ਵੀ ਮੈਂ ਤੁਹਾਨੂੰ ਗੀਤ ਸੁਣਾਉਣਾ। ਰਾਜਾ ਕਹਿੰਦਾ ਜ਼ਰੂਰ। ਲਓ ਜੀ, ਗਵੱਈਆ ਆਪਣਾ ਗਾਣਾ ਸ਼ੁਰੂ ਕਰਦਾ ਤੇ ਜਿੱਦਾਂ ਹੀ ਗਵੱਈਆ ਗਾਣਾ ਸ਼ੁਰੂ ਕਰਦਾ, ਰਾਜਾ ਝੂਮਣਾ ਸ਼ੁਰੂ ਕਰਦਾ। ਤੇ ਹੁਣ ਗਵੱਈਆ ਗਾ ਕੇ, ਪਹਿਲਾ ਗਾਣਾ ਜਦੋਂ ਗਾ ਕੇ ਹਟਦਾ ਤਾਂ ਰਾਜਾ ਕਹਿੰਦਾ ਵੀ ਮੈਨੂੰ ਇਹ ਬੰਦੇ ਦਾ ਗਾਣਾ ਬੜਾ ਵਧੀਆ ਲੱਗਿਆ। ਕਹਿੰਦਾ ਇੱਦਾਂ ਕਰੋ, ਇਹਨੂੰ ਸੋਨਾ ਤੇ ਚਾਂਦੀ ਦੇ ਦਿਓ। ਗਵੱਈਆ ਹੋਰ ਖੁਸ਼ ਹੋ ਜਾਂਦਾ। ਹੁਣ ਉਹ ਇੱਕ ਗਾਣਾ ਹੋਰ ਗਾਉਂਦਾ, ਕਹਿੰਦਾ ਰਾਜਾ ਸਾਹਿਬ, ਮੈਂ ਇੱਕ ਤੁਹਾਨੂੰ ਹੋਰ ਗਾਣਾ ਸੁਣਾਉਂਦਾ। ਲਓ ਜੀ, ਉਹ ਅਗਲਾ ਗਾਣਾ ਗਾਉਂਦਾ ਤਾਂ ਅਗਲਾ ਗਾਣਾ ਜਿੱਦਾਂ ਹੀ ਖਤਮ ਹੁੰਦਾ ਤਾਂ ਰਾਜਾ ਕਹਿੰਦਾ ਇਹਨੂੰ ਇੱਕ ਜ਼ਮੀਨ ਦਾ ਟੁਕੜਾ ਵੀ ਦੇ ਦਿਓ। ਗਰੀਬ ਹੋਰ ਵੀ ਖੁਸ਼ ਹੋ ਜਾਂਦਾ। ਉਹ ਕਹਿੰਦਾ ਵੀ ਰਾਜਾ ਸਾਹਿਬ, ਇੱਕ ਹੋਰ ਗਾਣਾ ਮੇਰੇ ਕੋਲੇ ਹੈਗਾ, ਜੇ ਤੁਸੀਂ ਚਾਹੋ ਤਾਂ ਮੈਂ ਸੁਣਾਉਣਾ ਚਾਹੁੰਦਾ। ਰਾਜਾ ਕਹਿੰਦਾ ਆਪਾਂ ਤੇਰੇ ਗਾਣੇ ਦੇ ਮੁਰੀਦ ਹੋ ਗਏ, ਤੁਸੀਂ ਅਗਲਾ ਗਾਣਾ ਵੀ ਗਾਓ। ਜਦੋਂ ਗਰੀਬ ਅਗਲਾ ਗਾਣਾ ਗਾ ਕੇ ਹਟਦਾ ਤਾਂ ਰਾਜਾ ਹੋਰ ਵੀ ਖੁਸ਼ ਹੋ ਜਾਂਦਾ ਤੇ ਉਹਨੂੰ ਕਹਿੰਦਾ ਵੀ ਹਾਥੀ ਤੇ ਘੋੜੇ ਵੀ ਇਨਾਮ ਦੇ ਵਿੱਚ ਦਿੱਤੇ ਜਾਣ। ਜਿਹੜਾ ਰਾਜੇ ਦਾ ਵਜ਼ੀਰ ਹੁੰਦਾ, ਉਹਨੂੰ ਪਤਾ ਹੁੰਦਾ ਵੀ ਕੀ ਚੱਲ ਰਿਹਾ। ਉਹ ਵਜ਼ੀਰ ਆ ਕੇ ਉਹਨੂੰ, ਗਾਉਣ ਵਾਲੇ ਨੂੰ ਕਹਿੰਦਾ ਵੀ ਤੁਸੀਂ ਘਰੇ ਜਾਓ, ਜਿਹੜਾ ਤੁਹਾਡਾ ਇਨਾਮ ਆ ਉਹ ਕੱਲ੍ਹ ਤੱਕ ਤੁਹਾਡੇ ਘਰੇ ਪਹੁੰਚਦਾ ਹੋ ਜੂ। ਲਓ ਜੀ, ਜਿਹੜਾ ਗਰੀਬ ਆ ਖੁਸ਼ੀ-ਖੁਸ਼ੀ ਆਪਣੇ ਘਰੇ ਜਾਂਦਾ, ਜਾ ਕੇ ਆਪਣੀ ਘਰ ਵਾਲੀ ਨੂੰ ਤੇ ਬੱਚਿਆਂ ਨੂੰ ਕਹਿੰਦਾ ਵੀ ਆਪਣੀ ਗਰੀਬੀ ਆ ਜਿਹੜੀ ਉਹ ਕੱਟੀ ਗਈ। ਐਵੇਂ ਹੀ ਲੋਕ ਰਾਜੇ ਦੇ ਬਾਰੇ ਮਾੜੀਆਂ ਚੰਗੀਆਂ ਗੱਲਾਂ ਕਰਦੇ ਸੀ ਵੀ ਰਾਜਾ ਤਾਂ ਬੜਾ ਖੁਸ਼ ਆ, ਤਿੰਨ ਗਾਣੇ ਗਾਏ ਤੇ ਤਿੰਨੇ ਗਾਣਿਆਂ ਤੋਂ ਬਾਅਦ ਰਾਜੇ ਨੇ ਮੈਨੂੰ ਸੋਨਾ, ਚਾਂਦੀ, ਜ਼ਮੀਨ ਜਾਇਦਾਦ, ਹਾਥੀ, ਘੋੜੇ ਸਾਰਾ ਕੁਛ ਹੀ ਇਨਾਮ ਦੇ ਵਿੱਚ ਦੇ ਤਾ, ਵੀ ਕਿੰਨਾ ਵਧੀਆ ਰਾਜਾ। ਲਓ ਜੀ, ਉਹ ਵਿਚਾਰੇ ਉਸ ਦਿਨ ਇੰਨੇ ਖੁਸ਼ ਹੁੰਦੇ ਆ ਵੀ ਰਾਤ ਨੂੰ ਉਹਨਾਂ ਨੂੰ ਨੀਂਦ ਵੀ ਨਹੀਂ ਆਉਂਦੀ। ਅਗਲਾ ਦਿਨ ਵੀ ਲੰਘ ਜਾਂਦਾ, ਕੋਈ ਇਨਾਮ ਲੈ ਕੇ ਨਹੀਂ ਆਉਂਦਾ। ਉਦੋਂ ਅਗਲਾ ਵੀ ਲੰਘ ਜਾਂਦਾ, ਕੋਈ ਇਨਾਮ ਲੈ ਕੇ ਨਹੀਂ ਆਉਂਦਾ। ਫਿਰ ਉਹ ਗਰੀਬ ਬੰਦੇ ਦੀ ਘਰ ਵਾਲੀ ਕਹਿੰਦੀ ਵੀ ਤੁਸੀਂ ਇੱਕ ਵਾਰੀ ਰਾਜਾ ਸਾਹਿਬ ਕੋਲੇ ਜਾ ਕੇ ਗੱਲ ਤਾਂ ਕਰੋ, ਵੀ ਕੀ ਪਤਾ ਆਪਣਾ ਇਨਾਮ ਜਿਹੜਾ ਵਜ਼ੀਰ ਆ ਉਹੀ ਖਾ ਗਿਆ ਹੋਵੇ। ਗਰੀਬ ਬੰਦਾ ਕਹਿੰਦਾ ਵੀ ਗੱਲ ਤੇਰੀ ਸਹੀ ਆ, ਵੀ ਜਾਣਾ ਚਾਹੀਦਾ। ਹੁਣ ਉਹ ਗਰੀਬ ਬੰਦਾ ਜਿਹੜਾ ਉਹ ਰਾਜੇ ਤੱਕ ਪਹੁੰਚ ਕਰਦਾ। ਰਾਜੇ ਦਾ ਦਰਬਾਰ ਲੱਗਿਆ ਹੁੰਦਾ, ਗਰੀਬ ਬੰਦਾ ਫਿਰ ਜਾ ਕੇ ਬੈਠ ਜਾਂਦਾ, ਆਪਣੀ ਵਾਰੀ ਦੀ ਉਡੀਕ ਕਰਦਾ। ਜਦੋਂ ਗਰੀਬ ਦੀ ਵਾਰੀ ਆਉਂਦੀ ਆ ਤਾਂ ਰਾਜਾ ਉਹਨੂੰ ਆਪਣੇ ਕੋਲੇ ਬੁਲਾਉਂਦਾ, ਕਹਿੰਦਾ ਵੀ ਤੁਸੀਂ ਕਿਵੇਂ ਆਏ? ਕਹਿੰਦਾ ਜੀ ਵੀ ਇਹ ਮੈਂ ਉਸ ਦਿਨ ਆਇਆ ਸੀਗਾ ਇੱਥੇ, ਵੀ ਆਪਾਂ ਤੁਹਾਨੂੰ ਤਿੰਨ ਗਾਣੇ ਸੁਣਾਏ ਸੀ। ਕਹਿੰਦਾ ਹਾਂਜੀ, ਵੀ ਬੜਾ ਵਧੀਆ ਲੱਗਿਆ। ਕਹਿੰਦਾ ਰਾਜਾ ਕਹਿੰਦਾ ਹੈ ਨਾ, ਤੇ ਕਹਿੰਦਾ ਵੀ ਤੁਸੀਂ ਵੀ ਮੈਨੂੰ ਕਹਿੰਦਾ ਉਸ ਦਿਨ ਕਹਿੰਦਾ ਇਨਾਮ ਦਿੱਤਾ ਸੀ। ਰਾਜਾ ਕਹਿੰਦਾ ਹਾਂਜੀ। ਕਹਿੰਦਾ ਜੀ ਵੀ ਉਹ ਇਨਾਮ ਮੇਰੇ ਤੱਕ ਪਹੁੰਚਦਾ ਨਹੀਂ ਹੋਇਆ।
ਰਾਜਾ ਉਹਨੂੰ ਕਹਿੰਦਾ ਵੀ ਦੇਖ ਬਾਈ, ਕਹਿੰਦਾ ਤੈਂ ਮੈਨੂੰ ਗਾਣਾ ਸੁਣਾਇਆ, ਮੇਰੇ ਕੰਨ ਨੂੰ ਕਹਿੰਦਾ ਰਸ ਆਇਆ। ਉਹ ਕਹਿੰਦਾ ਹਾਂਜੀ। ਤੇ ਕਹਿੰਦਾ ਆਪਾਂ ਨੇ ਤੈਨੂੰ ਇਨਾਮ ਦਿੱਤਾ, ਤੇਰੇ ਕੰਨ ਨੂੰ ਰਸ ਆਇਆ। ਉਹ ਕਹਿੰਦਾ ਹਾਂਜੀ। ਕਹਿੰਦਾ ਤੈਂ ਮੈਨੂੰ ਇੱਕ ਹੋਰ ਗਾਣਾ ਸੁਣਾਇਆ, ਫਿਰ ਮੇਰੇ ਕੰਨ ਨੂੰ ਰਸ ਆਇਆ। ਉਹ ਕਹਿੰਦਾ ਹਾਂਜੀ। ਕਹਿੰਦਾ ਮੈਂ ਇੱਕ ਹੋਰ ਇਨਾਮ ਦਿੱਤਾ, ਫਿਰ ਤੇਰੇ ਕੰਨ ਨੂੰ ਰਸ ਆਇਆ। ਉਹ ਕਹਿੰਦਾ ਹਾਂਜੀ। ਰਾਜਾ ਗਰੀਬ ਨੂੰ ਕਹਿੰਦਾ ਵੀ ਕੁਛ ਸਮਝ ਲੱਗਿਆ? ਗਰੀਬ ਕਹਿੰਦਾ ਨਹੀਂ ਜੀ, ਮੈਨੂੰ ਕੋਈ ਸਮਝ ਨਹੀਂ ਲੱਗੀ। ਕਹਿੰਦਾ ਦੇਖ ਵੀ ਮਿੱਤਰਾ, ਤੈਂ ਕਹਿੰਦਾ ਗਾਣਾ ਗਾ ਕੇ ਮੇਰੇ ਕੰਨ ਨੂੰ ਰਸ ਦਿੱਤਾ ਤੇ ਕਹਿੰਦਾ ਮੈਂ ਇਨਾਮ ਦਾ ਕਹਿ ਕੇ ਤੇਰੇ ਕੰਨ ਨੂੰ ਰਸ ਦਿੱਤਾ। ਰਾਜਾ ਕਹਿੰਦਾ ਜਿਵੇਂ ਮੈਂ ਤੇਰਾ ਗਾਣਾ ਸੁਣ ਕੇ ਖੁਸ਼ ਹੋਇਆ, ਤੂੰ ਉਵੇਂ ਇਨਾਮ ਦੀ ਗੱਲ ਸੁਣ ਕੇ ਖੁਸ਼ ਹੋ ਗਿਆ। ਤੈਂ ਮੈਨੂੰ ਗਾਣਾ ਸੁਣਾ ਕੇ ਖੁਸ਼ ਕੀਤਾ, ਮੈਂ ਤੈਨੂੰ ਇਨਾਮ ਦੀ ਗੱਲ ਕਰਕੇ ਖੁਸ਼ ਕਰਤਾ। ਸੋ ਖੁਸ਼ੀ ਦੇ ਬਦਲੇ ਆਪਾਂ ਨੇ ਤੈਨੂੰ ਖੁਸ਼ੀ ਦੇਤੀ, ਹੁਣ ਹੋਰ ਕੀ ਮੇਰੇ ਕੋਲੋਂ ਭਾਲਦਾ? ਤਾਂ ਗਰੀਬ ਵਿਚਾਰਾ ਰਾਜੇ ਦੀ ਗੱਲ ਸੁਣ ਕੇ ਨੀਵੀਂ ਜਿਹੀ ਪਾ ਲੈਂਦਾ ਵੀ ਵਾਕਈ ਲੋਕ ਕਹਿੰਦੇ ਆ ਰਾਜਾ ਸਾਡਾ ਕੰਜੂਸ ਆ। ਸੋ ਇਸ ਕਰਕੇ ਜਿਹੜੇ ਬੰਦੇ ਕੰਜੂਸ ਹੁੰਦੇ ਆ, ਉਹ ਚਾਹੇ ਰਾਜੇ ਹੋਣ, ਉਹ ਨਹੀਂ ਕਿਸੇ ਨੂੰ ਕੁਛ ਦੇ ਸਕਦੇ।